ਕਾਂਗਰਸ ਦੇ ਵਿੱਚ ਕਈ ਪਟਾਕੇ ਪੈਣ ਦੀ ਉਮੀਦ ਕੀਤੀ ਜਾ ਰਹੀ ਹੈ। ਇੱਕ ਪਟਾਕਾ ਤਾਂ ਕੱਲ੍ਹ ਹੀ ਪੈ ਕੇ ਹਟਿਆ, ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। ਕਾਂਗਰਸ ਦੇ ਤਿੰਨ ਵਾਰ ਦੇ ਲੋਕ ਸਭਾ ਮੈਂਬਰ ਰਵਨੀਤ ਬਿੱਟੂ ਨੇ ਭਾਜਪਾ ਦਾ ਪੱਲਾ ਫੜ ਲਿਆ। ਇੱਕ ਹੋਰ ਆਗੂ ਦੇ ਭਾਜਪਾ 'ਚ ਸ਼ਾਮਲ ਹੋਣ ਦੀਆਂ ਚਰਚਾਵਾਂ ਨੇ। ਲਗਾਤਾਰ ਅਟਕਲਾਂ ਲਾਈਆਂ ਜਾ ਰਹੀਆਂ ਨੇ ਕਿ ਭਾਜਪਾ ਦੇ ਵਿੱਚ ਇੱਕ ਹੋਰ ਕਾਂਗਰਸ ਦਾ ਮੌਜੂਦਾ ਲੋਕ ਸਭਾ ਮੈਂਬਰ ਸ਼ਾਮਲ ਹੋ ਸਕਦਾ ਹੈ। ਕਈ ਨਾਂ ਆ ਰਹੇ ਨੇ, ਪਰ ਇੱਕ ਨਾਂ ਜਿਹੜਾ ਲਗਾਤਾਰ ਮੀਡੀਆ ਰਿਪੋਰਟਾਂ ਦੇ ਵਿੱਚ ਅਟਕਲਾਂ ਦੇ ਅੰਦਰ ਵਿਖਾਈ ਦੇ ਰਿਹਾ, ਉਹ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਨੀਸ਼ ਤਿਵਾੜੀ ਦਾ। ਮਨੀਸ਼ ਤਿਵਾੜੀ ਦੂਜੀ ਵਾਰ ਲੋਕ ਸਭਾ ਮੈਂਬਰ ਬਣੇ ਆ, ਉਹ ਵੀ ਕਾਂਗਰਸ ਪਾਰਟੀ ਦੀ ਟਿਕਟ ਤੇ। ਮੀਡੀਆ ਰਿਪੋਰਟਾਂ ਦੱਸਦੀਆਂ ਨੇ ਕਿ ਮਨੀਸ਼ ਤਿਵਾੜੀ ਜਿਹੜੇ ਨੇ ਉਹ ਹੁਣ ਫੇਰ ਛੜੱਪਾ ਮਾਰ ਸਕਦੇ ਨੇ, ਆਪਣੀ ਸਿਆਸਤ ਦਾ ਪਹਿਲਾ ਛੜੱਪਾ ਹੋਊਗਾ ਉਹਨਾਂ ਦਾ ਭਾਜਪਾ 'ਚ ਜਿਹੜਾ ਉਹ ਮਾਰ ਸਕਦੇ ਨੇ। ਉਹਨਾਂ ਦੀ ਅੱਖ ਹੈ ਜਿਹੜੀ ਉਹ ਭਾਜਪਾ ਦੇ ਵੱਲੋਂ ਲੁਧਿਆਣਾ ਤੇ ਚੰਡੀਗੜ੍ਹ ਸੀਟ ਤੇ ਹੈ। ਲੁਧਿਆਣਾ ਸੀਟ ਤੋਂ ਤਾਂ ਲਗਭਗ ਤੈਅ ਹੋ ਚੁੱਕਿਆ ਹੈ ਕਿ ਜਿਹੜਾ ਰਵਨੀਤ ਬਿੱਟੂ ਨੇ ਉਹਨਾਂ ਨੂੰ ਹੀ ਟਿਕਟ ਦਿੱਤੀ ਜਾਊਗੀ, ਪਰ ਉਸ ਦੀ ਗੱਲ ਹੁਣ ਖਤਮ ਹੋ ਚੁੱਕੀ ਹੈ। ਰਹੀ ਗੱਲ ਚੰਡੀਗੜ੍ਹ ਦੀ, ਚੰਡੀਗੜ੍ਹ ਦੇ ਉੱਤੇ ਜਿਹੜਾ ਹੈ ਮਨੀਸ਼ ਤਿਵਾੜੀ ਦੀਆਂ ਦੋਨੇ ਪਾਸੇ ਅੱਖਾਂ ਨੇ। ਇੱਕ ਤਾਂ ਉਹ ਕਾਂਗਰਸ ਤੋਂ ਵੀ ਝਾਕ ਰੱਖ ਰਹੇ ਨੇ ਕਿ ਕਾਂਗਰਸ ਉਹਨਾਂ ਨੂੰ ਚੰਡੀਗੜ੍ਹ ਭੇਜ ਦੇ, ਦੂਜੇ ਪਾਸੇ ਜਿਹੜਾ ਲਗਾਤਾਰ ਭਾਜਪਾ ਤੇ ਵੀ ਇਹੀ ਅੱਖ ਰੱਖ ਰਹੇ ਨੇ ਕਿ ਉਹ ਭਾਜਪਾ ਨੂੰ ਚੰਡੀਗੜ੍ਹ ਭੇਜ ਦੇ। ਮੀਡੀਆ ਰਿਪੋਰਟਾਂ ਇਸ ਬਾਰੇ ਖੁੱਲ੍ਹ ਕੇ ਗੱਲ ਕਰ ਰਹੀਆਂ ਨੇ। ਇਸ ਵੇਲੇ ਸਭ ਕਿਸੇ ਦੀਆਂ ਨਜ਼ਰਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਸਭਾ ਮੈਂਬਰ ਮਨੀਸ਼ ਤਿਵਾੜੀ ਤੇ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਅਟਕਲਾਂ ਲਾਈਆਂ ਜਾ ਰਹੀਆਂ ਨੇ। ਇਹਨਾਂ 'ਚ ਇਹਨਾਂ 'ਚ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਕਾਂਗਰਸ ਵੱਲੋਂ ਬਿੱਟੂ ਨੂੰ ਅਨੰਦਪੁਰ ਸਾਹਿਬ ਅਤੇ ਮਨੀਸ਼ ਤਿਵਾੜੀ ਨੂੰ ਲੁਧਿਆਣਾ ਵਾਪਸ ਭੇਜਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਤਿਵਾੜੀ ਸੰਬੰਧੀ ਇਹ ਵੀ ਚਰਚਾ ਸੁਣਨ ਨੂੰ ਮਿਲ ਰਹੀ ਹੈ ਕਿ ਚੰਡੀਗੜ੍ਹ ਜਾਂ ਲੁਧਿਆਣਾ ਤੋਂ ਚੋਣ ਲੜਨ ਲਈ ਉਹ ਭਾਜਪਾ 'ਚ ਸ਼ਾਮਲ ਹੋ ਸਕਦੇ ਨੇ। ਪਰ ਹੁਣ ਬਿੱਟੂ ਦੇ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਲੁਧਿਆਣਾ ਵਾਲਾ ਮੁੱਦਾ ਖਤਮ ਹੋ ਗਿਆ ਲੱਗਦਾ ਹੈ ਅਤੇ ਚੰਡੀਗੜ੍ਹ ਦੀ ਸੰਭਾਵਨਾ ਹਾਲੇ ਵੀ ਬਰਕਰਾਰ ਹੈ। ਇਸ ਬਾਰੇ ਤਸਵੀਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋ ਜਾਵੇਗੀ। ਭਾਜਪਾ ਤੇ ਕਾਂਗਰਸ ਵੱਲੋਂ ਪੰਜਾਬ ਦੇ ਉਮੀਦਵਾਰਾਂ ਦੇ ਐਲਾਨ ਤੋਂ ਬਾਅਦ ਸਥਿਤੀਆਂ ਸਪਸ਼ਟ ਹੁੰਦੀਆਂ ਜਾਣਗੀਆਂ। ਬਿੱਟੂ ਦੇ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਲੁਧਿਆਣਾ ਤੋਂ ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਦਾ ਉਮੀਦਵਾਰ ਕੌਣ ਹੋਏਗਾ। ਇਹਨਾਂ 'ਚੋਂ ਮਨੀਸ਼ ਤਿਵਾੜੀ ਦਾ ਨਾਂ ਲਿਆ ਜਾ ਰਿਹਾ। ਜੇ ਮਨੀਸ਼ ਤਿਵਾੜੀ ਭਾਜਪਾ 'ਚ ਸ਼ਾਮਲ ਨਹੀਂ ਹੁੰਦੇ ਤਾਂ ਉਹ ਕਾਂਗਰਸ ਲਈ ਟਿਕਟ ਦੇ ਦਾਅਵੇਦਾਰ ਹੋ ਸਕਦੇ ਨੇ। ਜੇਕਰ ਉਹ ਭਾਜਪਾ 'ਚ ਸ਼ਾਮਲ ਹੋ ਜਾਂਦੇ ਨੇ ਤਾਂ ਇਸ ਤੋਂ ਬਾਅਦ ਦੂਜਾ ਨੰਬਰ ਭਾਰਤ ਭੂਸ਼ਣ ਆਸ਼ੂ ਦਾ। ਭਾਰਤ ਭੂਸ਼ਣ ਆਸ਼ੂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਨੇ। ਗਾਂਧੀ ਪਰਿਵਾਰ ਦੇ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਨੇ ਅਤੇ ਉਹ ਦੋ ਵਾਰ ਵਿਧਾਇਕ ਅਤੇ ਇੱਕ ਵਾਰ ਮੰਤਰੀ ਵੀ ਰਹਿ ਚੁੱਕੇ ਆ, ਇਸ ਕਰਕੇ ਉਹ ਵੱਡੇ ਦਾਅਵੇਦਾਰ ਨੇ। ਪੰਜਾਬ ਕੇਸਰੀ ਸਮੂਹ ਦੀ ਇਸ ਰਿਪੋਰਟ ਦੇ ਮੁਤਾਬਕ ਮਨੀਸ਼ ਤਿਵਾੜੀ ਜਿਹੜੇ ਆ ਉਹ ਭਾਜਪਾ 'ਚ ਸ਼ਾਮਲ ਹੋ ਸਕਦੇ ਆ। ਭਾਜਪਾ 'ਚ ਸ਼ਾਮਲ ਹੋਣ ਦੀਆਂ ਉਹਨਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਲਗਭਗ ਤੈਅ ਪਾਈਆਂ ਜਾ ਰਹੀਆਂ ਨੇ। ਹਰ ਕੋਈ ਇਸ ਗੱਲ ਦੇ ਉੱਤੇ ਨਜ਼ਰ ਜਿਹੜੀ ਟਿਕਾ ਕੇ ਬੈਠਾ, ਜੋ ਵੀ ਪੰਜਾਬ ਦੀ ਸਿਆਸੀ ਨਬਜ਼ ਨੂੰ ਘੋਖਣ ਦੀ ਕੋਸ਼ਿਸ਼ ਕਰਦਾ ਹੈ, ਸਮਝਣ ਦੀ ਕੋਸ਼ਿਸ਼ ਕਰਦਾ ਹੈ। ਪੰਜਾਬ ਦੀ ਪੋਲੀਟੀਕਲ ਪਲਸ ਇੰਨੀ ਔਖੀ ਨਹੀਂ ਹੈਗੀ ਜਿੰਨੀ ਔਖੀ ਬਿਹਾਰ, ਯੂਪੀ ਜਾਂ ਹੋਰ ਸੂਬਿਆਂ ਦੀ ਹੁੰਦੀ ਹੈ ਕਿ ਰਾਤੋਂ ਰਾਤ ਕੁਝ ਘੰਟਿਆਂ 'ਚ ਕੀ ਹੋ ਜਾਣਾ। ਪੰਜਾਬ ਦੇ ਅੰਦਰ ਛੋਟਾ ਸੂਬਾ ਹੋਣ ਕਰਕੇ ਦੋ ਜਾਂ ਤਿੰਨ ਸਿਆਸੀ ਦਲਾਂ ਦੀ ਜਿਹੜੀ ਹੈ ਉਹ ਸਰਗਰਮੀ ਹੋਣ ਕਰਕੇ ਬਹੁਤੀਆਂ ਦੁਚਿੱਤੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਜਿਸ ਕਰਕੇ ਜਿਹੜੀ ਹੈ ਇਹ ਮੀਡੀਆ ਰਿਪੋਰਟ ਦੇ ਵਿੱਚ ਸਾਫ਼ ਕਿਹਾ ਗਿਆ ਹੈ ਕਿ ਮਨੀਸ਼ ਤਿਵਾੜੀ ਦੀ ਅੱਖ ਹੈ ਜਿਹੜੀ ਚੰਡੀਗੜ੍ਹ ਸੀਟ ਤੇ ਹੈ। ਜੇ ਤਾਂ ਕਾਂਗਰਸ ਨੇ ਦੇ ਦਿੱਤੀ ਤਾਂ ਭਲੀ ਸੋ ਭਲੀ, ਜੇਕਰ ਨਾ ਦਿੱਤੀ ਤਾਂ ਕਮਲ ਦਾ ਫੁੱਲ ਤਿਆਰ ਬੈਠਾ ਹੈ, ਜਿਸ ਨੂੰ ਮਨੀਸ਼ ਤਿਵਾੜੀ ਫੜਨਗੇ ਅਤੇ ਭਾਜਪਾ ਤੋਂ ਟਿਕਟ ਲੈ ਕੇ ਲੋਕ ਸਭਾ ਪਹੁੰਚਣ ਦੀ ਕੋਸ਼ਿਸ਼ ਕਰਨਗੇ।